ਅੱਜ ਕੱਲ੍ਹ ਸਰ ਦੇਖਣ ਨੂੰ ਆਇਆ ਵੀ ਕਾਫੀ ਲੋਕਾਂ ਦੀ ਸ਼ਿਕਾਇਤਾਂ ਵੀ ਆਈਆਂ। ਪਿੱਛੇ ਸਾਡੇ ਇੱਕ ਡੀਸੀ ਸਾਹਿਬ ਸੀ, ਉਹਨਾਂ ਨੂੰ ਵੀ ਲੋਕਾਂ ਨੂੰ ਸ਼ੂਗਰ ਨਹੀਂ ਸੀ, ਸ਼ੂਗਰ ਦੱਸ ਦਿੱਤੀ। ਫਿਰ ਕਈ ਇਹ ਵੀ ਕੇਸ ਆਏ ਨੇ ਵੀ ਉਹਨਾਂ ਕੋਲ ਟੈਸਟ ਲੈ ਲਏ, ਵੀ ਜਿਵੇਂ ਪੈਕੇਜ ਦੇ ਦਿੱਤਾ ਨੌਂ ਸੌ ਨੜਿਨਵੇਂ ਰੁਪਏ ਦਾ, ਪਰ ਉਹ ਚੈੱਕ ਹੀ ਨਹੀਂ ਹੁੰਦੇ। ਇੱਥੇ ਬਲੱਡ ਲੈ ਲਿਆ ਉਹਨਾਂ ਦਾ, ਬਾਰਾਂ ਜਾਂ ਚੌਵੀ ਘੰਟੇ ਬਾਅਦ ਉਹਨਾਂ ਨੂੰ ਬੋਗਸ ਹੀ ਫਾਈਲ ਫੜਾ ਦਿੱਤੀ ਜਾਂਦੀ ਹੈ। ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਦੇਖੋ, ਇਹੀ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਜਿਹੜੀ ਸਾਡੀ ਲੈਬ ਹੈ, ਅਸੀਂ ਫੁੱਲੀ ਰੋਬੋਟਿਕ ਲੈਬ ਮੋਹਾਲੀ ਦੇ ਵਿੱਚ ਸਾਡੀ ਲੱਗੀ ਹੋਈ ਆ। ਫੁੱਲੀ ਜਿਹੜੇ ਜਿਹੜੇ ਸਾਡੇ ਕਲੈਕਸ਼ਨ ਸੈਂਟਰ, ਆਥੋਰਾਈਜ਼ ਸੈਂਟਰ ਹੈ, ਉਹ ਅਸੀਂ ਅ, ਕਿਸੇ ਅਨਨੋਨ ਪਰਸਨ ਨੂੰ ਵੀ ਜਿਹੜੇ ਮੈਡੀਕਲ ਦੇ ਨਾਲ ਰਿਲੇਟਡ ਨੇ, ਜਾਣਦੇ ਆ, ਕੰਮ ਕਰ ਚੁੱਕੇ ਆ, ਉਹਨਾਂ ਨੂੰ ਕਰਦੇ ਆ। ਅਸੀਂ ਸਾਡੇ ਜਿਹੜੇ ਟੈਕਨੀਕਲ ਜਿਹੜੇ ਸਟਾਫ ਹੈ, ਉਹ ਵੀ ਫੁੱਲੀ ਸਟਰੋਂਗ ਹੁੰਦਾ ਵਾ। ਉਹਨਾਂ ਨੇ ਲੈਬ ਦੀ ਡੀਐਮਐਲਟੀ, ਐਮਐਲਟੀ ਐਜੂਕੇਟਡ ਹੁੰਦੇ ਨੇ। ਉਹਨਾਂ ਨੂੰ ਪਤਾ ਵਾ ਵੀ ਇਸ ਚੀਜ਼ ਦਾ ਸੈਂਪਲ ਕਿੱਦਾਂ ਕਲੈਕਟ ਕਰਨਾ ਵਾ, ਕਿੱਦਾਂ ਟਰਾਂਸਪੋਰਟ ਕਰਨਾ। ਸੈਂਪਲ ਜਿਹੜਾ ਸਾਡਾ ਉੱਥੇ ਲੈਬ 'ਚ ਪ੍ਰੋਸੈਸ ਹੁੰਦਾ ਵਾ, ਫੁੱਲੀ ਬਾਰਕੋਡਡ ਹੋ ਕੇ ਸੈਂਪਲ ਜਾਂਦੇ ਆ, ਪ੍ਰੋਪਰ ਮਸ਼ੀਨ 'ਚ ਲੱਗਦੇ ਆ। ਸਾਰੇ ਪੈਥੋਲੋਜਿਸਟ ਨੇ ਪ੍ਰੋਪਰ ਰਿਪੋਰਟ ਰਿਲੀਜ਼ ਹੁੰਦੀ ਹੈ। ਸਰ, ਦੋ ਹਜ਼ਾਰ ਸੱਤ ਤੋਂ ਸਾਡੀ ਲੈਬ ਚੱਲ ਰਹੀ ਹੈ ਮੋਹਾਲੀ ਦੇ ਵਿੱਚ ਸਾਡੀ।
ਕੀਤੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਆਤੁਲਿਆ ਹੈਲਥ Care Private Limited blood blood test collection center ਹੈ। ਇਹਦੀ ਰੈਫਰੈਂਸ ਲੈਬ ਮੋਹਾਲੀ ਵਿੱਚ ਹੈ। ਇੱਥੇ ਸਾਰੇ ਟੈਸਟ, ਬਲੱਡ ਟੈਸਟ ਪਰਫਾਰਮ ਕੀਤੇ ਜਾਣਗੇ ਹਰ ਤਰ੍ਹਾਂ ਦੇ। Every facility, blood test facilities available ਹੈ। ਹਰ ਤਰ੍ਹਾਂ ਦੀ ਸਪੈਸ਼ਲਿਟੀ ਲਈ, ਗਾਇਨੀ ਲਈ, ਮੈਡੀਸਨ ਦੇ, ਗੈਸਟਰੋ ਦੇ, ਹਰ ਤਰ੍ਹਾਂ ਦੇ ਟੈਸਟ ਇੱਥੇ ਪਰਫਾਰਮ ਹੋਣਗੇ, ਜਿਹੜੇ ਕਿ ਇੱਥੋਂ ਦੀ ਸਾਰੇ ਟੈਸਟ ਮੋਹਾਲੀ ਜਾ ਕੇ ਰੈਫਰੈਂਸ ਲੈਬ ਵਿੱਚ ਪਰਫਾਰਮ ਹੋਣਗੇ ਤਾਂ ਇੱਥੇ ਰਿਪੋਰਟਿੰਗ ਹੋਏਗੀ। ਇੱਥੇ ਸਾਨੂੰ ਐਨ ਏ ਬੀ ਐਲ ਲੈਬ ਹੈ, ਅਪਰੂਵਡ ਲੈਬ ਹੈ। ਇ- ਇ- ਇੱਥੇ ਐਵੇਂ ਕੁਝ ਨਹੀਂ ਹੋਏਗਾ ਕਿ ਵੀ ਟੈਸਟ ਲਿੱਤਾ ਗਿਆ, ਸੈਂਪਲ ਲਿੱਤੇ ਗਏ ਬਟ ਪਰਫਾਰਮ ਨਹੀਂ ਹੋਏ। ਅ, ਮੋਹਾਲੀ ਜਾ ਕੇ ਪ੍ਰੋਪਰ ਪਰਫਾਰਮ ਹੋਣਗੇ ਔਰ ਪ੍ਰੋਪਰ ਰਿਪੋਰਟਿੰਗ ਹੋਏਗੀ, ਕੁਆਲਿਟੀ ਰਿਪੋਰਟਿੰਗ ਹੈ।
ਕੁਆਲਿਟੀ ਔਰ ਰੇਟ ਦਾ ਕਿਸ ਤਰ੍ਹਾਂ ਡਿਫਰੈਂਟ ਹੈ ਸਰ ਤੁਸੀਂ?
ਸਰ, ਰੇਟ ਰੇਟ ਇੱਥੇ ਬਿਲਕੁਲ ਜੈਨੂਅਨ ਰੇਟਸ ਹੈ। ਅ, ਅਸੀਂ ਆਫਰਸ ਵੀ ਨਿਕਾਲਦੇ ਹਾਂ, ਜਿਵੇਂ ਸੰਡੇ ਦੇ ਸੰਡੇ ਸਾਡੇ ਪੈਕੇਜਿਸ ਹੁੰਦੇ ਆ, ਜਿਵੇਂ ਪ੍ਰੀਵੈਂਟਿਵ ਪੈਕੇਜਿਸ ਹੈ, ਜਿਹੜੇ ਕਿ ਤੁਸੀਂ ਆਪਣੀ ਮ- ਅ, ਖੁਦ ਆਪਣੇ ਵੈਲਬੀਇੰਗ ਵਾਸਤੇ ਚੈੱਕ ਕਰਵਾ ਸਕਦੇ ਹੋ ਆਪਣੇ ਰੈਗੂਲਰ ਬੇਸਿਸ ਤੇ। ਉਹਨਾਂ ਤੇ ਆਫਰਸ ਵੀ ਲੱਗਦੀਆਂ ਔਰ ਵੈਸੇ ਵੀ ਜੈਨੂਅਨ ਰੇਟਸ ਹੈ ਸਾਡੇ।
ਅੱਜ ਤੁਸੀਂ ਵਿਸ਼ੇਸ਼ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਪੈਕੇਜ ਜਿਹੜਾ ਅਹ,
ਅੱਜ?
ਅੱਜ ਇੱਥੇ ਇਨੋਗਰਲ ਇਨੋਗਰਲ ਆਫਰ ਰੱਖੀ ਹੈ, ਜਿਸ ਵਿੱਚ ਸ਼ੂਗਰ ਕੰਪਲੀਟਲੀ ਫ੍ਰੀ ਹੈ ਔਰ ਬਾਕੀ ਸਾਰੇ ਟੈਸਟਾਂ ਉੱਤੇ ਵੀ ਅ, ਕਾਫੀ ਡਿਸਕਾਊਂਟ ਦਿੱਤਾ ਜਾ ਰਿਹਾ ਹੈ ਪੰਜਾਹ ਤੋਂ ਸੱਤਰ ਪਰਸੈਂਟ। ਜਿਵੇਂ ਯੂਰਿਕ ਐਸਿਡ ਤੁਸੀਂ ਵੀਹ ਰੁਪੀਸ 'ਚ ਕਰਾ ਸਕਦੇ ਹੋ, ਕੋਲੇਸਟ੍ਰੋਲ ਤੁਸੀਂ ਵੀਹ ਰੁਪੀਸ 'ਚ ਕਰਾ ਸਕਦੇ ਹੋ, ਕੈਲਸ਼ੀਅਮ ਤੁਸੀਂ ਵੀਹ ਰੁਪੀਸ 'ਚ ਕਰਾ ਸਕਦੇ ਹੋ ਔਰ ਆਲ ਅਦਰ ਜਿਹੜੇ ਟੈਸਟ ਆ, ਉਹਨਾਂ ਉੱਤੇ ਵੀ ਤੁਹਾਨੂੰ ਡਿਸਕਾਊਂਟ ਦਿੱਤਾ ਜਾਏਗਾ।
ਠੀਕ ਹੈ, ਬਸ ਬਹੁਤ। ਸੈਂਟਰ ਫਸਟ ਕਲੈਕਸ਼ਨ ਸੈਂਟਰ ਬਣਿਆ ਵਾ ਸ਼ਿਵ ਡਾਇਗਨੋਸਟਿਕ ਦੇ ਨਾਲ। ਇਹਦੇ ਸਾਡਾ ਫੁੱਲੀ ਇਹਨਾਂ ਨੂੰ ਸਪੋਰਟ ਰਹੂਗੀ ਹਰ ਇੱਕ ਚੀਜ਼ ਦੀ। ਸਾਰੇ ਟੈਸਟ, ਸਾਰੇ ਸਪੈਸ਼ਲਿਸਟ ਟੈਸਟ ਜਿਹੜੇ ਕਿ ਇੱਥੇ ਪਰਫੋਰਮ ਨਹੀਂ ਹੋ ਪਾਉਂਦੇ, ਹੋਰ ਲੈਬਸ ਨੇ, ਅਸੀਂ ਉਹੀ ਸਾਰੇ ਟੈਸਟ ਘੱਟ ਰੇਟ 'ਤੇ ਇੱਥੇ ਦੇਵਾਂਗੇ। ਉਹਨਾਂ ਨੂੰ ਸਾਰੀ ਫੈਸਿਲਿਟੀ ਦੇਵਾਂਗੇ ਕਿ ਜਿਹੜੇ ਇੱਥੇ ਦੇ ਲੋਕ ਨੇ, ਇੱਥੇ ਦੇ ਜਿਹੜੇ ਪੇਸ਼ੈਂਟਸ ਨੇ, ਉਹਨਾਂ ਨੂੰ ਥੋੜ੍ਹੇ ਛੋਟੇ ਟੈਸਟ ਕਰਾਉਣ ਵਾਸਤੇ ਵੀ ਬਾਹਰ ਨਾ ਜਾਣਾ ਪਵੇ।
ਇਹ ਜਿਹੜੀ ਟੈਕਨੀਕ ਹੈ, ਇਹ ਆਪਣੇ ਇੰਡੀਆ ਦੀ ਹੈ ਜਾਂ ਕੋਈ ਫੋਰਨ ਵਾਲੀ ਹੈ ਜਾਂ ਕਿਸ ਤਰ੍ਹਾਂ ਦੀ ਹੈ ਟੈਕਨੀਕ?
ਸਰ, ਦੇਖੋ, ਜਿਹੜਾ ਵੀ ਸਾਰਾ ਇੰਸਟਰੂਮੈਂਟਸ ਜਿਹੜਾ ਸਾਡੇ ਲੱਗੇ ਹੋਏ ਆ, ਸਾਰੇ ਫੋਰਨ ਦੇ ਇੰਸਟਰੂਮੈਂਟ ਹੈ। ਸੀਮਨਸ ਕੰਪਨੀ ਨਾਲ ਸਾਡਾ ਟਾਈ ਅਪ ਹੈ, ਉਹਨਾਂ ਦੇ ਸਾਰੇ ਇੰਸਟਰੂਮੈਂਟ ਸਾਡੇ ਕੋਲ ਲੱਗੇ ਹੋਏ ਨੇ। ਸਾਡੇ ਜਿਹੜੇ ਅ, ਜਿਹੜੇ ਕਿ ਟੈਸਟ ਮੋਸਟਲੀ ਲੈਬਸ ਬਾਹਰ ਕਰਾਉਂਦੇ, ਉਹ ਸਾਡੇ ਇਨ ਹਾਊਸ ਹੀ ਹੁੰਦੇ ਆ। ਅਸੀਂ ਸਾਰੇ ਇੱਥੇ ਹੀ ਫੈਸਿਲਿਟੀ ਇੱਥੇ ਹੀ ਦੇ ਰਹੇ ਹਾਂ। ਇੱਥੇ ਸਾਡਾ ਕਲੈਕਸ਼ਨ ਸੈਂਟਰ, ਇੱਥੇ ਬਲੱਡ ਦੇ ਟੈਸਟ ਅਸੀਂ ਦੇ ਰਹੇ ਹਾਂ ਸਾਰੇ। ਬਟ ਸਾਡੀ ਜਿਹੜੀ ਜਿਹੜਾ ਸਾਡਾ ਅਤੁਲਿਆ ਜਿਹੜਾ ਹੈਲਥ ਕੇਅਰ ਹੈ, ਇੱਕ ਵਨ ਸਟਾਪ ਡਾਇਗਨੋਸਟਿਕ ਸੋਲੂਸ਼ਨ ਆ। ਇਹਦੇ ਵਿੱਚ ਤੁਸੀਂ ਸਾਡੇ ਜਿਹੜੇ ਹੋਰ ਸੈਂਟਰ ਲੱਗ ਰਹੇ ਆ, ਇਨ ਫਿਊਚਰ ਜੇ ਇੱਥੇ ਸਾਨੂੰ ਹੋਰ ਵਧੀਆ ਰਿਸਪੌਂਸ ਮਿਲਦਾ ਵਾ, ਅਸੀਂ ਇੱਥੇ ਆਪਣਾ ਪੂਰਾ ਸੈਂਟਰ ਵੀ ਲਾਵਾਂਗੇ। ਉਹਦੇ ਵਿੱਚ ਸਾਡਾ
ਜਿਹੜਾ ਤੁਹਾਡਾ ਸੈਂਟਰ, ਇਹਦਾ ਪੂਰਾ ਪਤਾ ਕੀ ਹੈ, ਐਡਰੈਸ ਕੀ ਹੈ ਮਤਲਬ ਕੋਈ?
ਇਹ ਸਰ ਆਪਣਾ
ਇਨਸਾਈਡ ਮੋਰੀਗੇਟ।
ਹਾਂ?
ਇਨਸਾਈਡ ਮੋਰੀਗੇਟ।
ਸਰ, ਇਹ ਇਨਸਾਈਡ ਮੋਰੀ ਗੇਟ ਹੈ, ਸ਼ਿਵ ਸ਼ਕਤੀ ਡਾਇਗਨੋਸਟਿਕ ਦੇ ਨਾਮ ਤੋਂ ਆ। ਤੁਸੀਂ ਅ, ਦਿੱਲੀ ਗੇਟ ਤੋਂ ਨਾਲ ਹੀ ਲੈਫਟ ਸਾਈਡ ਟਰਨ ਕਰਦੇ ਹੋ। ਇਹ ਸਰ ਸਾਡਾ ਆਪਣਾ ਅਸੀਂ ਕਾਰਡ ਵੀ ਇਹਦਾ ਬਣਿਆ ਹੋਇਆ ਵਾ। ਇਹਦੇ ਵਿੱਚ ਪ੍ਰੋਪਰ ਪਿੱਛੇ ਮੈਪ ਆ, ਤੁਸੀਂ ਇਹਦੇ ਥਰੂ ਵੀ ਇੱਥੇ ਆ ਸਕਦੇ ਹੋ। ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਉਹਦੇ ਥਰੂ ਵੀ ਤੁਸੀਂ ਆ ਸਕਦੇ ਹੋ। ਤੇ ਬਾਕੀ ਸਾਡੇ ਪ੍ਰੋਪਰ ਜਿਵੇਂ ਅੱਜ ਕੱਲ੍ਹ ਦੀ ਦੇਖਦੇ ਹੋਏ, ਅੱਜ ਕੱਲ੍ਹ ਦੇ ਟਾਈਮ ਨੂੰ ਅਸੀਂ ਪੂਰਾ ਪ੍ਰੋਪਰ ਪੈਕੇਜ ਵੀ ਬਣਾਏ ਹੋਏ ਆ। ਸੀਨੀਅਰ ਸਿਟੀਜ਼ਨ ਹੋ ਗਿਆ, ਵੂਮਨਸ ਹੈਲਥ ਪੈਕੇਜ ਹੋ ਗਿਆ, ਜਿਹੜੇ ਫੁੱਲ ਬੋਡੀ ਪੈਕੇਜ ਹੋ ਗਿਆ, ਜਿਹਦੇ ਵਿੱਚ ਅਸੀਂ ਸਾਰੇ ਟੈਸਟ ਦੇ ਰਹੇ ਹਾਂ। ਕਿਉਂਕਿ ਅੱਜ ਕੱਲ੍ਹ ਕੀ ਹੁੰਦਾ ਵਾ, ਰੂਟੀਨ ਚੈੱਕਅਪ ਬਹੁਤ ਜ਼ਰੂਰੀ ਹੈ ਸਰ। ਹਰ ਇੱਕ ਬੰਦੇ ਨੂੰ ਆਪਣਾ ਰੂਟੀਨ ਚੈੱਕਅਪ ਕਰਾਉਣਾ ਚਾਹੀਦਾ, ਇੱਕ ਵਾਰੀ ਆ ਕੇ ਵਿਜ਼ਿਟ ਕਰਨੀ ਚਾਹੀਦੀ।